ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼ੇਖ ਫਰੀਦ ਦੀ ਪਵਿੱਤਰ ਨਗਰੀ ਦੇ ਵਿੱਚ ਮੈਂ ਸਾਰੇ ਹੀ ਸ਼ਰਧਾਲੂਆਂ ਨੂੰ ਬਾਬਾ ਫਰੀਦ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਅਤੇ ਸਰਦਾਰ ਅਵਤਾਰ ਸਿੰਘ ਮੈਮੋਰੀਅਲ ਸੁਸਾਇਟੀ ਦਾ ਅਹੁਦੇਦਾਰ ਹੋਣ ਦੇ ਨਾਤੇ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਇਹ ਸੁਸਾਇਟੀ ਪਿਛਲੇ 9 ਸਾਲਾਂ ਤੋਂ ਲਗਾਤਾਰ ਬੂਟਿਆਂ ਦਾ ਜਿਹੜਾ ਲੰਗਰ ਆ ਉਹ ਵਰਤਾਉਂਦੀ ਹੈ ਔਰ 21,000 ਬੂਟੇ ਜਿਹੜੇ ਅਸੀਂ ਸਾਲ ਦੇ ਦੌਰਾਨ ਵੰਡਦੇ ਹਾਂ ਔਰ ਇਹ ਮੁਫਤ ਸੇਵਾ ਕੀਤੀ ਜਾਂਦੀ ਹੈ ਔਰ ਕਿਸੇ ਤੋਂ ਵੀ ਇਸ ਵਾਸਤੇ ਕੋਈ ਮਾਇਆ ਇਕੱਠੀ ਨਹੀਂ ਕੀਤੀ ਜਾਂਦੀ। ਜੋ ਸਾਡੇ ਮੈਂਬਰ ਹਨ ਸੁਸਾਇਟੀ ਦੇ, ਉਹ ਹੀ ਇਹਦੇ ਵਿੱਚ ਯੋਗਦਾਨ ਪਾਉਂਦੇ ਹਨ। ਸੋ ਬਹੁਤ ਪਿਛਲੇ ਸਾਲਾਂ ਤੋਂ ਜਿਹੜੇ ਬੂਟੇ ਲੱਗੇ ਉਹ ਅੱਜ ਹੁਣ ਦਰਖਤ ਬਣ ਚੁੱਕੇ ਹਨ ਔਰ ਉਹ ਵਾਤਾਵਰਨ ਦੇ ਸੁਧਾਈ ਦੇ ਵਾਸਤੇ ਬਹੁਤ ਹੀ ਵੱਡਾ ਯੋਗਦਾਨ ਹੈ ਸੁਸਾਇਟੀ ਦਾ। ਸੋ ਜਿੰਨੇ ਵੀ ਸਾਰੇ ਫਰੀਦਕੋਟ ਦੇ ਬਾਬਾ ਫਰੀਦ ਦੀ ਨਗਰੀ ਦੇ ਵਿੱਚ ਮੱਥਾ ਟੇਕਣ ਆਉਂਦੇ, ਉਹਨਾਂ ਨੂੰ ਅਪੀਲ ਕਰਦਾ ਕਿ ਉਹ ਬੂਟਿਆਂ ਦਾ ਲੰਗਰ ਜਿਹੜਾ ਹੈ, ਉਹ ਬੂਟੇ ਲੈ ਕੇ ਜ਼ਰੂਰ ਜਾਣ ਔਰ ਉਹਨਾਂ ਦੀ ਵੱਧ ਤੋਂ ਵੱਧ ਪਾਲਣ ਪੋਸ਼ਣ ਵੀ ਕਰਨ, ਕਿਉਂਕਿ ਬੂਟਾ ਲਾਉਣਾ ਐਡਾ ਕੋਈ ਪੁੰਨ ਨਹੀਂਗਾ ਜਿੰਨੀ ਉਹਦੀ ਪਰਵਰਿਸ਼ ਕਰਨੀ, ਕਿਉਂਕਿ ਅਵਾਰਾ ਪਸ਼ੂ ਤੁਰੇ ਫਿਰਦੇ ਹੁੰਦੇ ਆ, ਕਈ ਵਾਰੀ ਪਾਣੀ ਦੀ ਘਾਟ ਆ ਜਾਂਦੀ ਹੈ, ਸੋ ਉਹਦੀ ਪਰਵਰਿਸ਼ ਵੀ ਕਰਨੀ ਚਾਹੀਦੀ ਹੈ, ਭਾਵੇਂ ਸੜਕ ਦੇ ਕਿਨਾਰੇ ਲੱਗਿਆ ਹੋਵੇ, ਕਿਤੇ ਲੱਗਿਆ ਹੋਵੇ। ਔਰ ਇੰਨਾ ਹੀ ਕਹਿੰਦਾ ਹੋਇਆ ਦੁਬਾਰਾ ਫੇਰ ਸੰਗਤ ਨੂੰ ਬਾਬਾ ਫਰੀਦ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹੈ ਔਰ ਅਪੀਲ ਕਰਦਾ ਹੈ ਕਿ ਜਿੰਨੇ ਵੀ ਅਜੇ ਤੱਕ ਕੋਈ ਬੂਟਿਆਂ ਦਾ ਲੰਗਰ ਨਹੀਂ ਪ੍ਰਾਪਤ ਕੀਤਾ, ਉਹ ਜ਼ਰੂਰ ਪ੍ਰਾਪਤ ਕਰਕੇ ਜਾਣ। ਧੰਨਵਾਦ। ਜਦੋਂ ਇਸ਼ਾਰਾ ਕਰ।
ਬਾਬਾ ਫਰੀਦ ਜੀ ਦੀ ਪਵਿੱਤਰ ਨਗਰੀ, ਬਾਬਾ ਫਰੀਦ ਦੇ ਆਗਮਨ ਪੁਰਬ ਤੇ ਜੋ ਪਿਛਲੇ ਬਹੁਤ ਲੰਬੇ ਸਮੇਂ ਤੋਂ ਬਾਬਾ ਫਰੀਦ ਆਗਮਨ ਪੁਰਬ ਮਨਾਇਆ ਜਾਂਦਾ ਹੈ, ਉਹਦੀ ਹਰ ਸੰਗਤ ਨੂੰ ਲੱਖ ਲੱਖ ਮੁਬਾਰਕ। ਤੇ ਇੱਥੇ ਬਾਬਾ ਫਰੀਦ ਦੇ ਸ਼ਰਧਾ ਦੇ ਫੁੱਲ ਭੇਟ ਕਰਦੇ ਜਿਹੜੇ ਆ ਕੇ ਉਹਨਾਂ ਨੂੰ। ਦੂਜੀ ਗੱਲ, ਇਹ ਜਿਹੜੀ ਅਸੀਂ ਸਰਦਾਰ ਅਵਤਾਰ ਸਿੰਘ ਬਰਾੜ ਵੈਲਫੇਅਰ ਸੁਸਾਇਟੀ ਬਣਾਈ ਹੈ, ਉਹਨਾਂ ਦੇ ਤਕਰੀਬਨ ਮਗਰਲੇ 9 ਸਾਲ ਤੋਂ ਕਾਫੀ ਮਤਲਬ ਹਰ ਸਾਲ 21,000 ਬੂਟਾ ਅਸੀਂ ਬਾਬਾ ਫਰੀਦ ਆਗਮਨ ਪੁਰਬ ਤੋਂ ਸ਼ੁਰੂ ਕਰਕੇ ਸਾਰਾ ਸਾਲ ਵੰਡਦੇ ਹਾਂ। ਉਹਦੇ ਤੇ ਅਸੀਂ ਬੂਟਿਆਂ ਦੀ ਪਰਵਰਿਸ਼ ਕਰਾਉਣ ਵਾਸਤੇ ਆਪਦੇ ਵੱਲੋਂ ਵੀ ਪੂਰਾ ਜ਼ੋਰ ਲਗਾਉਣੇ ਆ। ਇਹਦੇ ਤੇ ਕੋਈ ਕਿਸੇ ਕਿਸਮ ਦੀ ਕੋਈ ਅਸੀਂ ਮਤਲਬ ਕਿਸੇ ਲੋਕਾਂ ਤੋਂ ਕੋਈ ਕਿਸੇ ਕਿਸਮ ਦੀ ਰਿਕਵਰੀ ਨਹੀਂ ਕੀਤੀ ਜਾਂਦੀ। ਮੁਫਤ ਬੂਟਿਆਂ ਦੀ ਜਿਹੜੀ ਸੇਵਾ ਕੀਤੀ ਜਾਂਦੀ ਹੈ। ਇਹਦੇ ਕਲੱਬ ਦੇ ਜਿਹੜੇ ਸੁਸਾਇਟੀ ਦੇ ਮੈਂਬਰ ਹੈ, ਉਹ ਸਾਰੇ ਇਹਦੇ ਸੰਬੰਧ ਦੇ ਵਿੱਚ ਆਪਦੇ ਕੋਲੋਂ ਖਰਚਾ ਪਾਣੀ ਕਰਦੇ ਹੈ। ਬਾਕੀ ਇਸ ਅਵਤਾਰ ਸਿੰਘ ਬਰਾੜ ਵੈਲਫੇਅਰ ਸੁਸਾਇਟੀ ਵੱਲੋਂ ਅਸੀਂ ਲਗਭਗ 9 ਬਲੱਡ ਡੋਨਰ ਕੈਂਪ ਵੀ ਲਗਾ ਚੁੱਕੇ ਹਾਂ। ਹੋਰ ਵੀ ਕਰੋਨਾ ਦੌਰਾਨ ਜਾਂ ਹੋਰ ਕਿਸੇ ਸਮੇਂ ਤੇ ਕਿਸੇ ਬੰਦੇ ਨੂੰ ਕੋਈ ਲੋੜੀਂਦੇ ਜਿਹੜੇ ਜ਼ਰੂਰਤਮੰਦ ਲੋਕ ਹੋਣ, ਉਹਨਾਂ ਦੇ ਵਾਸਤੇ ਵੀ ਕੋਈ ਸੇਵਾ ਵਾਸਤੇ ਤਤਪਰ ਹਾਜ਼ਰ ਰਹਿੰਦੇ ਹਾਂ। ਇਹ ਅਵਤਾਰ ਸਿੰਘ ਬਰਾੜ ਦੀ ਉਹਨਾਂ ਦੀ ਯਾਦ ਨੂੰ ਨਾਲ ਤਾਂ ਨਿੱਘੀ ਯਾਦ ਰੱਖੀ ਜਾਂਦੀ ਹੈ। ਇਹਦੇ ਪ੍ਰਧਾਨ ਉਹਨਾਂ ਦੇ ਬੇਟੇ ਸਰਦਾਰ ਨਵਦੀਪ ਸਿੰਘ ਬੱਬੂ ਬਰਾੜ ਹਨ, ਜਿਨ੍ਹਾਂ ਦੀ ਰਹਿਨਮਾਈ ਥੱਲੇ ਅਸੀਂ ਇਹ ਸੁਸਾਇਟੀ ਨੂੰ ਲਗਾਤਾਰ ਚਲਾ ਰਹੇ ਹਾਂ ਤੇ ਅੱਗੇ ਤੋਂ ਵੀ ਸਾਡੀ ਇਹ ਮਨਸ਼ਾ ਹੈ ਵੀ ਜਿੰਨਾ ਚਿਰ ਅਸੀਂ ਇਹਨੂੰ ਲੰਬੇ ਸਮੇਂ ਤੱਕ ਅੱਗੇ ਚਲਾ ਕੇ ਇਹ ਲੋਕ ਸੇਵਾ ਦੇ ਕੰਮ ਜਾਂ ਜਿਹੜੇ ਲੋਕ ਪੱਖੀ ਕੰਮ ਹੈ, ਜਿਵੇਂ ਬੂਟਿਆਂ ਦੀ ਸੇਵਾ ਹੈ, ਬਲੱਡ ਡੋਨਰ ਕੈਂਪ ਹੈ, ਲੋੜਵੰਦਾਂ ਦੀ ਸੇਵਾ ਹੈ, ਉਹ ਅਸੀਂ ਕਰਦੇ ਰਵਾਂਗੇ। ਮੈਂ ਬਾਬਾ ਫਰੀਦ ਦੇ ਆਗਮਨ ਪੁਰਬ ਤੇ ਸਾਰੀ ਸੰਗਤ ਨੂੰ ਬਾਬਾ ਫਰੀਦ ਜੀ ਦੇ ਮੇਲੇ ਦੀ ਲੱਖ ਲੱਖ ਮੁਬਾਰਕ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਸ਼ੇਖ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਫਰੀਦਕੋਟ ਵਿਖੇ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ ਸਾਡੇ ਇਲਾਕਾ ਨਿਵਾਸੀਆਂ ਵੱਲੋਂ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਫਰੀਦਕੋਟ ਦੀਆਂ ਸਾਰੀਆਂ ਹੀ ਸਮਾਜ ਸੇਵੀ ਸੰਸਥਾਵਾਂ ਸਿੱਧੇ ਅਸਿੱਧੇ ਢੰਗ ਦੇ ਨਾਲ ਆਪਣਾ ਯੋਗਦਾਨ ਪਾ ਰਹੀ ਹੈ। ਔਰ ਇਸੇ ਲੜੀ ਤਹਿਤ ਸਰਦਾਰ ਅਵਤਾਰ ਸਿੰਘ ਬਰਾੜ ਮੈਮੋਰੀਅਲ ਵੈਲਫੇਅਰ ਸੁਸਾਇਟੀ, ਜੋ ਪਿਛਲੇ ਲੰਬੇ ਸਮੇਂ ਤੋਂ ਆਪਣੇ ਸਮਾਜ ਸੇਵਾ ਦੇ ਕਾਰਜ ਕਰਦੀ ਆ ਰਹੀ ਹੈ, ਭਾਵੇਂ ਉਹ ਖੂਨਦਾਨ ਕੈਂਪ ਹੋਵੇ, ਚਾਹੇ ਵਾਤਾਵਰਣ ਦੀ ਸਾਂਭ ਸੰਭਾਲ ਹੋਵੇ, ਪਰ ਵਾਤਾਵਰਣ ਦੀ ਸਾਂਭ ਸੰਭਾਲ ਦੇ ਸੰਬੰਧ ਵਿੱਚ ਇਸ ਸੁਸਾਇਟੀ ਵੱਲੋਂ ਜੋ ਲੰਬੇ ਸਮੇਂ ਤੋਂ ਉਪਰਾਲੇ ਕੀਤੇ ਜਾ ਰਹੇ ਹੈ, ਉਹ ਇਹ ਹੈ ਕਿ ਇਹਨਾਂ ਵੱਲੋਂ ਹਰ ਸਾਲ ਵਿਸ਼ੇਸ਼ ਤੌਰ ਤੇ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਤੇ ਜਿਹੜੇ ਆ ਬੂਟੇ ਵੰਡੇ ਜਾਂਦੇ ਆ, ਤਾਂ ਕਿ ਲੋਕ ਆਪਣੇ ਘਰਾਂ ਦੇ ਵਿੱਚ, ਸਾਂਝੀਆਂ ਥਾਵਾਂ ਦੇ ਵਿੱਚ ਇਹਨਾਂ ਬੂਟਿਆਂ ਨੂੰ ਲਗਾਉਣ ਅਤੇ ਸਾਡੇ ਇਲਾਕੇ ਦਾ ਜਿਹੜਾ ਵਾਤਾਵਰਨ ਹੈ ਉਹ ਸ਼ੁੱਧ ਹੋ ਸਕੇ। ਸਾਨੂੰ ਜਿਉਂਦੇ ਰਹਿਣ ਦੇ ਲਈ ਜਿੱਥੇ ਖੁਰਾਕ ਚਾਹੀਦੀ ਹੈ ਤਾਂ ਸਭ ਤੋਂ ਵੱਡੀ ਖੁਰਾਕ ਹੈ ਸਾਡਾ ਪੌਣ ਪਾਣੀ। ਤਾਂ ਪੌਣ ਪਾਣੀ ਨੂੰ ਸ਼ੁੱਧ ਰੱਖਣ ਦੇ ਲਈ ਜਿਹੜੇ ਪੌਦੇ ਹੈ ਉਹ ਬੜਾ ਆਪਦਾ ਮਹੱਤਵਪੂਰਨ ਯੋਗਦਾਨ ਪਾਉਂਦੇ ਹੈ ਤੇ ਪੌਦੇ ਦੇ ਲਗਾਉਣ ਦੇ ਨਾਲ ਜਿਹੜਾ ਵਾਤਾਵਰਨ ਹੈ ਸ਼ੁੱਧ ਹੁੰਦਾ ਜਾ ਰਿਹਾ ਹੈ। ਪਰ ਸਾਡੇ ਇਲਾਕੇ ਦੇ ਵਿੱਚ, ਜਿਵੇਂ ਇਹ ਕਹਿ ਲਓ ਪੂਰੇ ਦੇਸ਼ ਦੇ ਅੰਦਰ ਜਿਹੜੀ ਦਰਖਤਾਂ ਦੀ ਕਟਾਈ ਹੈ, ਉਹ ਬੜੀ ਤੇਜ਼ੀ ਨਾਲ ਚੱਲ ਰਹੀ ਹੈ। ਇਹ ਤੇਜ਼ੀ ਨਾਲ ਕਟਾਈ ਤਾਂ ਬਹੁਤ ਹੋ ਰਹੀ ਹੈ, ਪਰ ਪੌਦੇ ਲਗਾਉਣ ਵਾਲਿਆਂ ਦੀ ਗਿਣਤੀ ਬੜੀ ਘੱਟ ਹੈ। ਤਾਂ ਇਸ ਨੂੰ ਬੈਲੈਂਸ ਕਰਨ ਦੇ ਲਈ, ਇਸ ਦਾ ਸੰਤੁਲਨ ਕਰਨ ਦੇ ਲਈ ਇਹ ਜ਼ਰੂਰੀ ਹੈ ਕਿ ਵੱਧ ਤੋਂ ਵੱਧ ਪੌਦੇ ਲਾਏ ਜਾਣ, ਕਿਉਂਕਿ ਜਿਹੜੀ ਲੱਕੜ ਹੈ, ਬੱਚੇ ਇਨਸਾਨ ਦੇ ਜਨਮ ਤੋਂ ਲੈ ਕੇ ਉਹਦੇ ਮਰਨ ਤੱਕ ਸਾਥ ਦਿੰਦੀ ਹੈ, ਪਰ ਬੰਦਾ ਲੱਕੜ ਦਾ ਸਾਥ ਨਹੀਂ ਦਿੰਦਾ। ਜਦੋਂ ਬੱਚਾ ਜਨਮ ਲੈਂਦਾ ਹੈ, ਉਹਦਾ ਜਿਹੜਾ ਵਾਕਰ ਹੁੰਦਾ ਹੈ, ਛੋਟੇ ਹੁੰਦੇ ਆਪਾਂ ਵੇਖਦੇ ਸੀਗੇ, ਉਹ ਤੋਂ ਸ਼ੁਰੂ ਹੋ ਜਾਂਦਾ ਹੈ। ਤੇ ਜਿਵੇਂ ਜਿਵੇਂ ਅਸੀਂ ਆਪਦੀ ਉਮਰ ਵੱਧਦੇ ਹੈ, ਚਾਹੇ ਬੱਚਾ ਵੱਡਾ ਹੋ ਗਿਆ, ਫਿਰ ਬੰਦਾ ਵੱਡਾ ਹੋ ਗਿਆ, ਅਸੀਂ ਆਪਣਾ ਮਕਾਨ ਬਣਾਉਣਾ ਹੈ, ਉਹਦੇ ਵਾਸਤੇ ਵੀ ਲੱਕੜ ਚਾਹੀਦੀ ਹੈ। ਮੇਰਾ ਕਹਿਣ ਤੋਂ ਭਾਵ ਫਰਨੀਚਰ ਹੈ, ਉਹਦੇ ਵਾਸਤੇ ਲੱਕੜ ਚਾਹੀਦੀ ਹੈ। ਜੇ ਆਪਾਂ ਅਖੀਰ ਐਂਡ ਦੀ ਗੱਲ ਕਰ ਲਈਏ, ਜਦੋਂ ਇਸ ਬੰਦੇ ਨੇ, ਜਦੋਂ ਇਨਸਾਨ ਨੇ ਇਸ ਧਰਤੀ ਤੋਂ ਜਾਣਾ ਹੁੰਦਾ ਹੈ, ਤਾਂ ਉਹਦਾ ਅੰਤਿਮ ਸੰਸਕਾਰ ਹੈ, ਉਹ ਵੀ ਲੱਕੜ ਨਾਲ ਹੀ ਹੁੰਦਾ ਹੈ। ਤਾਂ ਲੱਕੜ ਦੇ ਹੋਏ ਇਨਸਾਨ ਦਾ ਜਨਮ ਤੋਂ ਲੈ ਕੇ ਮੌਤ ਤੱਕ ਸਾਥ ਦਿੰਦੀ ਹੈ, ਪਰ ਬੰਦਾ ਇਸ ਤੋਂ ਭੱਜਦਾ ਹੈ। ਪਰ ਸਾਡੀ ਇਹ ਜਿਹੜੀ ਡਿਊਟੀ ਹੈ, ਇਸ ਨੂੰ ਸਰਦਾਰ ਅਵਤਾਰ ਸਿੰਘ ਬਰਾੜ, ਸਵਰਗੀ ਸਰਦਾਰ ਅਵਤਾਰ ਸਿੰਘ ਬਰਾੜ ਮੈਮੋਰੀਅਲ ਸੇਵਾ ਸੁਸਾਇਟੀ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈ, ਇਹ ਬੜਾ ਸ਼ਲਾਘਾਯੋਗ ਹੈ। ਮੈਂ ਆਪਣੇ ਵੱਲੋਂ, ਆਪਣੀ ਸੁਸਾਇਟੀ ਵੱਲੋਂ ਸਰਦਾਰ ਅਵਤਾਰ ਸਿੰਘ ਬਰਾੜ ਮੈਮੋਰੀਅਲ ਵੈਲਫੇਅਰ ਸੁਸਾਇਟੀ ਦੇ ਪ੍ਰਮੁੱਖ ਸੇਵਾਦਾਰ ਸਰਦਾਰ ਅਵਤਾਰ ਸਿੰਘ ਬਰਾੜ ਦੇ ਸੁਪੁੱਤਰ ਸਰਦਾਰ ਨਵਦੀਪ ਸਿੰਘ ਬੱਬੂ ਬਰਾੜ, ਜੋ ਕਿ ਕਾਂਗਰਸ ਦੇ ਸਰਗਰਮ ਆਗੂ ਹਨ ਅਤੇ ਅਵਤਾਰ ਸਿੰਘ ਬਰਾੜ ਦੇ ਪਾਏ ਪੂਰਨੇ ਤੇ ਚੱਲਦੇ ਹੋਏ ਉਹਨਾਂ ਨੇ ਆਪਣੀ ਇਸ ਸੇਵਾ ਨੂੰ ਜਾਰੀ ਰੱਖਿਆ ਹੈ। ਸਰਦਾਰ ਨਵਦੀਪ ਸਿੰਘ ਬੱਬੂ ਬਰਾੜ ਅਤੇ ਉਹਨਾਂ ਦੇ ਸਾਥੀ ਜਿੰਨੇ ਵੀ ਇੱਥੇ ਇਹ ਸੇਵਾ ਨਿਭਾ ਰਹੇ ਹੈ, ਮੈਂ ਅੱਜ ਦੇ ਇਸ ਸ਼ੁਭ ਅਵਸਰ ਤੇ ਇਸ ਸ਼ੁਭ ਕਾਰਜ ਲਈ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ।